ਹਾਂਜੀ ਮਿੱਤਰੋ, ਅੱਜ ਪਹੁੰਚੇ ਸੀ ਆਪਾਂ ਕਰਨਾਲ ਟਰੈਕਟਰ ਸੇਲਸ ਤੇ ਤੇ ਇਹਨਾਂ ਨੰਬਰ ਨੋਟ ਕਰ ਲਓ, ਅਠਾਨਵੇਂ ਇਕਤਾਲੀ ਤੇ ਚੌਦਾਂ ਪੰਜ ਸੌ ਗਿਆਰਾਂ। ਤੇ ਇਦੋਂ ਅੱਗੇ ਆ ਗਿਆ ਵਾ ਮੈਸੀ। ਮੈਸੀ ਹੈਗਾ ਇੱਕੀ ਮਾਡਲ, ਸੱਤ ਲੱਖ ਤੇ ਵੀਹ ਹਜ਼ਾਰ ਰੁਪਇਆ ਡਿਮਾਂਡ ਆ। ਮੈਸੀ ਪਚਾਨਵੇਂ ਸੌ ਰੁਪਇਆ ਜਿਹੜਾ ਪਲੇਟਫਾਰਮ ਦੇ ਵਿੱਚ, ਪੱਚੀ ਸੋਲਾਂ ਨੂੰ ਅਠਾਈ ਦੇ ਟਾਇਰਾਂ ਦੇ ਵਿੱਚ। ਤੇ ਇਦੋਂ ਅਗਾਂਹ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਅਠਾਰਾਂ ਮਾਡਲ, ਪੰਜ ਲੱਖ ਤੇ ਪੈਂਹਠ ਹਜ਼ਾਰ ਰੁਪਇਆ ਡਿਮਾਂਡ, ਪਾਵਰ ਸਟੀਅਰਿੰਗ ਦੇ ਨਾਲ, ਸਿੰਗਲ ਐਕਟ ਪਾਵਰ ਸਟੀਅਰਿੰਗ, ਚੌਦਾਂ ਦੇ ਟਾਇਰਾਂ ਦੇ ਵਿੱਚ। ਅਗਲੇ ਹੈਗਾ ਸੱਤ ਪੰਜਾਹ ਸੋਲਾਂ ਦੇ ਟੀ ਗੁੱਡੀ ਵਾਲੇ, ਬਹੁਤ ਵਧੀਆ ਕੰਡੀਸ਼ਨ ਦਾ ਵੀ ਟਰੈਕਟਰ। ਤੇ ਇਦੋਂ ਅਗਾਂਹ ਹੈਗਾ ਜੌਨ ਡੀਅਰ। ਜੌਨ ਡੀਅਰ ਹੈਗਾ ਦੋ ਹਜ਼ਾਰ ਤੇਰਾਂ ਮਾਡਲ, ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਇਆ ਡਿਮਾਂਡ ਹੈਗਾ। ਪੰਜਾਹ ਪਚਵੰਜਾ ਈ, ਇਹ ਵੀ ਪਾਵਰ ਸਟੀਅਰਿੰਗ ਦੇ ਨਾਲ, ਸੋਲਾਂ ਦੇ ਟਾਇਰਾਂ ਦੇ ਵਿੱਚ। ਇਹ ਤੋਂ ਆ ਗਿਆ ਅਰਜਨ ਅਰਜਨ ਅਲਟਰਾ ਵਨ ਪੰਜ ਸੌ ਪਚਵੰਜਾ D I। ਜਿਹੜਾ ਅਲਟਰਾ ਵਨ ਆ, ਇਹ ਦੋ ਹਜ਼ਾਰ ਉੱਨੀ ਮਾਡਲ ਆ, ਪੰਜ ਲੱਖ ਤੇ ਵੀਹ ਹਜ਼ਾਰ ਰੁਪਇਆ ਡਿਮਾਂਡ ਆ ਤੇ ਬਹੁਤ ਵਧੀਆ ਕੰਡੀਸ਼ਨ ਦੇ ਜਿੰਨੇ ਵੀ ਟਰੈਕਟਰ ਆ ਸਾਰੇ A to Z condition ਦੇ ਓਕੇ ਆ ਤੇ ਇਹਦੇ ਚੌਦਾਂ ਦੇ ਟਾਇਰਾਂ ਦੇ ਵਿੱਚ ਆ। ਜਿਹੜਾ ਆ ਗਿਆ ਜੌਨ ਡੀਅਰ ਪੰਜਾਹ ਪਚਵੰਜਾ ਈ, ਇਹ ਹੈਗਾ ਸੋਲਾਂ ਦੇ ਵਿੱਚ, ਸੋਲਾਂ ਦੇ ਚੌਂਕੜਾ ਨਵਾਂ ਟਾਇਰਾਂ ਦਾ। ਅਗਲਾ ਟਾਇਰ ਹੈਗਾ ਗੁੱਡੀਅਰ ਦੇ ਛੇ ਪੰਜਾਹ ਵੀਹ ਦੇ ਤੇ ਜਿਹੜੇ ਪਿਛਲੇ ਟਾਇਰ ਆ ਐਮ ਆਰ ਐਫ ਦੇ ਪੱਕੀ ਗੁੱਡੀ ਦੇ ਜਮਾਂ ਨਵੇਂ ਤੇ ਪਚਾਨਵੇਂ ਪੈਸੇ, ਪਚਾਨਵੇਂ ਪੈਸੇ ਤੋਂ ਵੀ ਜ਼ਿਆਦਾ ਐਮ ਆਰ ਐਫ ਦੇ ਨਿਸ਼ਾਨ ਵੀ ਢੱਠੇ ਗਏ, ਦੇਖ ਸਕਦੇ। ਇਹ ਤੋਂ ਅਗਾਂਹ ਆ ਗਿਆ ਵਾ, ਨਾਲ ਹੀ ਆ ਗਿਆ ਅਰਜਨ ਨੋਵੋ, ਇਹ ਛੇ ਸੌ ਪੰਜ D I, ਇਹ ਵੀ ਇਹਦੇ ਟਾਇਰ ਸੋਲਾਂ ਦੇ ਟਾਇਰਾਂ ਦੇ ਵਿੱਚ ਆ। ਅਗਲੇ ਹੈਗੇ ਸੱਤ ਪੰਜਾਹ ਸੋਲਾਂ ਦੇ ਇਹਦੇ। ਇਹ ਡਬਲ ਐਕਟਿੰਗ ਪਾਵਰ ਸਟੀਅਰਿੰਗ ਦੇ ਨਾਲ ਆ, ਵੀ ਇਹ ਸਿੰਗਲ ਐਕਟਿੰਗ ਜਿਹੜੀ ਪਿੱਛੋਂ ਆਉਂਦੇ ਕੰਪਨੀ ਵੱਲੋਂ। ਤੇ ਇਹ ਤੋਂ ਅਗਾਂਹ ਆ ਗਿਆ ਵਾ ਸਵਰਾਜ ਨੌ ਸੌ ਤਰੇਹਠ ਐਫ ਈ। ਜਿਹੜਾ ਨੌ ਸੌ ਤਰੇਹਠ ਐਫ ਈ ਆ, ਦੋ ਹਜ਼ਾਰ ਅਠਾਰਾਂ ਮਾਡਲ ਆ ਤੇ ਛੇ ਲੱਖ ਤੇ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਤੇ ਹੁੱਡ ਨਾਲ ਲੱਗੀ ਹੋਈ ਆ, ਬਾਰ ਲਾਈਟ ਵੀ ਲੱਗੀ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ ਸਵਰਾਜ ਅੱਠ ਸੌ ਪਚਵੰਜਾ। ਤੇ ਇਦੋਂ ਅਗਾਂਹ ਆ ਗਿਆ ਵਾ ਰੇਡੀਅਲ ਟਾਇਰਾਂ ਦੇ ਵਿੱਚ। ਰੇਡੀਅਲ ਟਾਇਰਾਂ ਦੇ ਵਿੱਚ ਪਚਾਨਵੇਂ ਸੌ ਮੈਸੀ, ਮੈਸੀ ਪਚਾਨਵੇਂ ਸੌ, ਇਹ ਸਤਾਰਾਂ ਮਾਡਲ ਆ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ। ਬਾਕੀ ਕੰਡੀਸ਼ਨ ਚੈੱਕ ਕਰ ਸਕਦੇ, ਪਲੇਟਫਾਰਮ ਵੀ ਬਹੁਤ ਵਧੀਆ, ਹੀਟ ਗਾਰਡ ਵੀ ਲੱਗਿਆ ਹੈ ਕੰਪਨੀ ਵੱਲੋਂ ਇਹਦੇ ਵਿੱਚ ਤਿੰਨ ਸਪੀਡ ਦੇ ਨਾਲ, ਬਾਕੀ ਤੁਸੀਂ ਦੇਖ ਸਕਦੇ ਆ। ਇਦੋਂ ਗਾਂਹ ਆ ਗਿਆ ਵਾ ਨਾਲ ਹੀ ਜੌਨ ਡੀਅਰ, ਜੌਨ ਡੀਅਰ ਪੰਜਾਹ ਉਨਤਾਲੀ ਡੀ, ਇਹ ਹੈਗਾ ਉੱਨੀ ਮਾਡਲ, ਇਹ ਹੈਗਾ ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ। ਤੇਰਾਂ ਛੇ ਅਠਾਈ ਦੇ ਜਮਾਂ ਨਵੇਂ ਟਾਇਰ ਆ ਪਿਛਲੇ, ਅਗਲੇ ਵੀ ਜਮਾਂ ਗੁੱਡੀਅਰ ਦੇ ਟਾਇਰ ਆ ਤੇ ਇਹਦੀ ਡਿਮਾਂਡ ਹੈਗੀ ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ। ਇਦੋਂ ਗਾਂਹ ਆ ਗਿਆ ਫਾਰਮ ਟਰੈਕ ਸੱਠ। ਫਾਰਮ ਟਰੈਕ ਸੱਠ ਹੈਗਾ ਡਬਲ ਐਕਟਿੰਗ ਪਾਵਰ ਸਟੀਅਰਿੰਗ ਦੇ ਨਾਲ, ਇਹ ਹੈਗਾ ਤੇਈ ਮਾਡਲ ਹੀ ਆ, ਤੇਈ ਮਾਡਲ ਜਮਾਂ ਕੰਪਨੀ ਦੇ ਬ੍ਰਾਂਡ ਨਿਊ, ਸੱਤ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ ਆ ਤੇ ਟਾਇਰਾਂ ਤੋਂ ਰੰਗ ਵੀ ਨਹੀਂ ਲੱਥਾ ਹੈਗਾ, ਵੀਲਾਂ ਦੇ ਕੋਲੋਂ, ਟਾਇਰਾਂ ਦੇ ਕੋਲੋਂ ਰੰਗ ਲੱਥਦਾ ਕੱਦੂ ਦੇ ਕਰਕੇ, ਉਹ ਵੀ ਲੱਥਿਆ ਤੱਕ ਨਹੀਂ ਅਜੇ ਤੱਕ, ਬਹੁਤ ਵਧੀਆ ਕੰਡੀਸ਼ਨ ਦਾ। ਇਹ ਤੋਂ ਅਗਾਂਹ ਆ ਗਿਆ ਮਹਿੰਦਰਾ ਛੇ ਸੌ ਪੰਜ D I, ਇਹ ਹੈਗਾ ਨੋਵੋ, ਇਹਦੇ ਪਲੇਟਫਾਰਮ ਵਾਲਾ ਟਰੈਕਟਰ ਤੇ ਇਹ ਹੈਗਾ ਦੋ ਹਜ਼ਾਰ ਸਤਾਰਾਂ ਮਾਡਲ, ਪੰਜ ਲੱਖ ਤੇ ਅੱਸੀ ਹਜ਼ਾਰ ਰੁਪਏ ਡਿਮਾਂਡ, ਪੰਜ ਲੱਖ ਤੇ ਅੱਸੀ ਹਜ਼ਾਰ ਰੁਪਏ ਡਿਮਾਂਡ। ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ, ਐਮ ਆਰ ਐਫ ਦੇ ਟਾਇਰ ਆ ਪਿਛਲੇ ਵੀ ਐਮ ਆਰ ਐਫ ਦੇ, ਚੌਂਕੜਾ ਐਮ ਆਰ ਐਫ ਦਾ ਬਹੁਤ ਵਧੀਆ, ਅੱਸੀ ਪਲੱਸ ਟਾਇਰਾਂ ਦੀ ਕੰਡੀਸ਼ਨ ਪਈ ਹੈ। ਦੂਆ ਹੈਗਾ four wheel drive Sonalika Worldtrac ਨੱਬੇ ਆਰ ਐਕਸ ਪਾਵਰ, ਇਹ ਦੋ ਹਜ਼ਾਰ ਤੇਰਾਂ ਮਾਡਲ, ਸੱਤ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ। ਵੇਟ ਲੱਗੇ ਹੋਏ ਆ, ਫੋਰ ਵੀਲ ਡਰਾਈਵ ਦੇ ਨਾਲ, ਛਤਰੀ ਹੁੱਡ ਸਭ ਕੁਝ ਲੱਗਾ ਨਾਲ ਇਹ ਆ ਗਿਆ ਨਿਊ ਹਾਲੈਂਡ ਛੱਤੀ ਸੌ ਸਪੈਸ਼ਲ ਐਡੀਸ਼ਨ, ਦੋ ਹਜ਼ਾਰ ਇੱਕੀ ਮਾਡਲ, ਸੱਤ ਲੱਖ ਤੇ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ। ਟਾਇਰਾਂ ਬਹੁਤ ਵਧੀਆ ਕੰਡੀਸ਼ਨ ਦੇ ਟਾਇਰ ਆ, ਜਿੰਨੇ ਵੀ ਟਾਇਰ ਆ ਸਾਰੇ A to Z। ਸੋਲਾਂ ਨੌ ਅਠਾਈ ਦੇ ਟਾਇਰਾਂ ਦੇ ਵਿੱਚ, ਸਾਈਡ ਗੇਅਰ ਤੇ ਹੁੱਡ ਨਾਲ ਲੱਗੀ, ਬਾਰ ਲਾਈਟ ਵੀ ਨਾਲ। ਇਹ ਆ ਗਿਆ ਨੋਵੋ ਸੱਠ ਪਚਵੰਜਾ D I, ਇਹ ਹੈਗਾ ਬਾਈ ਮਾਡਲ, ਦਸ ਲੱਖ ਤੇ ਚਾਲੀ ਹਜ਼ਾਰ ਰੁਪਏ ਡਿਮਾਂਡ ਆ। ਫੋਰ ਵੀਲ ਡਰਾਈਵ ਦੇ ਨਾਲ, ਹੁੱਡ ਛਤਰੀ ਨਾਲ ਲੱਗੀ ਹੋਈ ਆ ਤੇ ਇਹ ਵੀ ਪਲੇਟਫਾਰਮ ਵਾਲਾ ਟਰੈਕਟਰ ਆ, ਜਿਹੜੇ ਪਲੇਟਫਾਰਮ ਉੱਪਰ ਇਹਦੇ ਲੀਵਰ ਉੱਪਰ ਆਉਂਦੇ ਆ, ਦੇਖ ਸਕਦੇ ਆ। ਤੇ ਇਦੋਂ ਗਾਂਹ ਆ ਗਿਆ ਵਾ ਚੁਰੰਜਾ ਦਸ ਜੌਂਡੀਅਰ, ਜੌਂਡੀਅਰ ਚੁਰੰਜਾ ਦਸ, ਇਹ ਦੋ ਹਜ਼ਾਰ ਦਸ ਮਾਡਲ ਆ ਤੇ ਸੱਤ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ ਆ। ਸੋਲਾਂ ਟਾਇਰਾਂ ਪਿਛਲੇ ਇਹਦੇ, ਅਗਲੇ ਹੈਗੇ ਆ ਸੱਤ ਪੰਜਾਹ ਵੀਹ ਦੇ ਆ ਟਾਇਰ ਟੀ ਗੁੱਡੀ ਵਾਲੇ। ਇਦੋਂ ਗਾਂਹ ਆ ਗਿਆ ਫਾਰਮ ਟਰੈਕ ਸੱਠ ਪਚਵੰਜਾ, ਸੱਠ ਪਚਵੰਜਾ ਵੀਹ ਮਾਡਲ ਆ ਤੇ ਸੱਤ ਲੱਖ ਤੇ ਦਸ ਹਜ਼ਾਰ ਰੁਪਏ ਡਿਮਾਂਡ ਆ। ਅਗਲੇ ਟਾਇਰ B K T ਦੇ ਆ ਤੇ ਪਿਛਲੇ M R F ਦੇ ਓਰੀਜਨਲ ਪੱਕੀ ਗੁੱਡੀ ਵਾਲੇ। ਤੇ ਇਦੋਂ ਗਾਂਹ ਆ ਗਿਆ ਵਾ ਜੌਂਡੀਅਰ ਪੰਜ ਚੁਰੰਜਾ ਜ਼ੀਰੋ ਪੰਜ, ਚੁਰੰਜਾ ਜ਼ੀਰੋ ਪੰਜ, ਇਹਦੀ ਡਿਮਾਂਡ ਹੈਗੀ ਸੱਤ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਤੇ ਦੋ ਹਜ਼ਾਰ ਉੱਨੀ ਮਾਡਲ ਆ ਤੇ ਹੁੱਡ ਲੱਗੀ ਹੋਈ ਨਾਲ। ਇਦੋਂ ਗਾਂਹ ਆ ਗਿਆ ਵਾ ਦੋ ਹਜ਼ਾਰ ਵੀਹ ਮਾਡਲ, ਇਹ ਹੈਗਾ ਸੱਤ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ, ਵੇਟ ਲੱਗਿਆ ਤੇ ਅਗਲੇ ਬੰਨੇ ਵੇਟ ਲੱਗੇ ਹੋਏ ਆ। ਡਬਲ ਐਕਟਿੰਗ ਪਾਵਰ ਸਟੀਅਰਿੰਗ ਨਾਲ ਪਲੇਟਫਾਰਮ ਵਾਲਾ ਟਰੈਕਟਰ ਆ ਤੇ ਤਿੰਨ ਸਪੀਡ ਅਰਜਨ ਨੋਵੋ ਛੇ ਸੌ ਪਚਵੰਜਾ D I, ਅਗਲੇ ਸੱਤ ਪੰਜਾਹ ਸੋਲਾਂ ਦੇ, ਪਿਛਲੇ ਸੋਲਾਂ ਅਠਾਈ ਦੇ ਟਾਇਰਾਂ ਦੇ ਵਿੱਚ ਆ। ਤੇ ਇਦੋਂ ਗਾਂਹ ਆ ਗਿਆ ਪੈਂਹਠ ਬਾਈ, ਪੈਂਹਠ ਬਾਈ ਆ ਗਿਆ, ਪਿਛਲੇ ਟਾਇਰ ਤੀਹ ਕੁ ਪੈਸੇ ਦੇ ਨੇੜੇ ਹੈਗੇ ਆ। ਜੇ ਕਿਸੇ ਵੀਰ ਨੇ ਮੋਡੀਫਿਕੇਸ਼ਨ ਕਰਨਾ ਹੋਵੇ ਤੇ ਇਹਦੀ ਡਿਮਾਂਡ ਨਹੀਂ ਲਿਖੀ ਹੋਈ, ਉਹ ਨੰਬਰ ਤੇ ਸੰਪਰਕ ਕਰਕੇ ਤੁਸੀਂ ਡਿਮਾਂਡ ਪਤਾ ਕਰ ਸਕਦੇ ਆ। ਇਹ ਤੋਂ ਗਾਂਹ ਆ ਗਿਆ ਵਾ, ਇਹ ਵੀ ਆ ਗਿਆ ਅਰਜਨ ਦੋ ਹਜ਼ਾਰ ਚੌਦਾਂ ਮਾਡਲ, ਸਾਢੇ ਚਾਰ ਲੱਖ ਰੁਪਈਆ ਡਿਮਾਂਡ ਆ ਤੇ ਮਿਊਜ਼ਿਕ ਸਿਸਟਮ ਨਾਲ ਆ ਇਹਦੇ, ਆਰ ਡੀ ਐਫ ਬਰਨਾਲਾ ਡੈਕ ਲੱਗਾ, ਸਕਰੂ ਨਿਕਲੇ ਆਪਣੇ ਡੈਕ ਸਪੀਕਰ ਦੇ। ਤੇ ਇਹ ਹੈਗਾ ਸੋਲਾਂ ਨੌ ਅਠਾਈ ਦੇ ਟਾਇਰਾਂ ਦੇ ਵਿੱਚ, ਬਹੁਤ ਵਧੀਆ ਕੰਡੀਸ਼ਨ, ਅਰਜਨ ਅਲਟਰਾ ਵਨ ਛੇ ਸੌ ਪੰਜ D I। ਤੇ ਇਦੋਂ ਗਾਂਹ ਆ ਗਿਆ ਵਾ ਮਹਿੰਦਰਾ, ਮਹਿੰਦਰਾ ਛੇ ਸੌ ਪੰਜ ਅਰਜਨ ਨੋਵੋ, ਦੋ ਹਜ਼ਾਰ ਪੰਦਰਾਂ ਮਾਡਲ, ਪੰਜ ਲੱਖ ਤੇ ਨੱਬੇ ਹਜ਼ਾਰ ਰੁਪਏ ਡਿਮਾਂਡ ਤੇ ਇਹ ਬਹੁਤ ਵਧੀਆ ਕੰਡੀਸ਼ਨ ਆ। ਸਾਰੇ ਟਰੈਕਟਰ, ਜਿੰਨੇ ਵੀ ਟਰੈਕਟਰ ਤੁਹਾਨੂੰ ਦਿਖਾਏ ਆ, A one condition ਦੇ ਆ ਸਾਰੇ। ਇਹਨਾਂ ਦਾ ਟਾਇਰ ਵੀ ਪਿਛਲੇ ਨਵੇਂ ਆ, ਜਮਾਂ ਨਵੇਂ ਐਮ ਆਰ ਐਫ ਦੇ ਤੇ ਅਗਲੇ ਵੀ ਐਮ ਆਰ ਐਫ ਦੇ ਨਵੇਂ ਆ। ਇਦੋਂ ਗਾਂਹ ਆ ਗਿਆ ਪ੍ਰੀਤ, ਪ੍ਰੀਤ ਇਹਦੇ ਟਾਇਰ ਪਿਛਲੇ ਸੋਲਾਂ ਦੇ, ਅਗਲੇ ਸੱਤ ਪੰਜਾਹ ਸੋਲਾਂ ਦੇ ਆ, ਸੱਤ ਪੰਜਾਹ ਸੱਤ ਪੰਜਾਹ ਸੋਲਾਂ ਦੇ, ਪਾਵਰ ਸਟੀਅਰਿੰਗ ਦੇ ਨਾਲ, ਬਹੁਤ ਵਧੀਆ ਕੰਡੀਸ਼ਨ ਦਾ ਪ੍ਰੀਤ ਟਰੈਕਟਰ ਆ। ਆਪਣੇ ਇੱਧਰ ਇਸ ਏਰੀਏ 'ਚ ਆਪਣੇ ਮਾਰਕੀਟ ਬਹੁਤ ਘੱਟ ਹੈ ਟਰੈਕਟਰ ਦੀ ਤੇ ਇਹਦਾ ਉੱਤੇ ਰੇਟ ਨਹੀਂ ਲਿਖਿਆ ਹੋਇਆ, ਰੇਟ ਹੈ ਨਹੀਂ ਇਹਦਾ। ਤੁਸੀਂ ਰੇਟ ਜੇ ਕਿਸੇ ਵੀਰ ਭਰਾ ਨੇ ਪਤਾ ਕਰਨਾ ਹੋਵੇ, ਉਹ ਨੰਬਰ ਤੇ ਸੰਪਰਕ ਕਰ ਸਕਦੇ ਆ। ਨੰਬਰ ਹੈਗਾ ਅਠਾਨਵੇਂ ਇਕਤਾਲੀ ਦਾ ਚੌਦਾਂ ਪੰਜ ਸੌ ਗਿਆਰਾਂ ਨੰਬਰ ਆ। ਇਹ ਤੋਂ ਗਾਂਹ ਆ ਗਿਆ ਸੋਨਾਲੀਕਾ, ਸੋਨਾਲੀਕਾ ਹੈਗਾ ਵਾ ਏਸੀ ਕੈਬਨ ਦੇ ਨਾਲ, ਪੰਜ ਲੱਖ ਤੇ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ, ਦੋ ਹਜ਼ਾਰ ਉੱਨੀ ਮਾਡਲ ਆ, ਕੈਬਨ ਹੋਇਆ ਸਾਰਾ ਟਰੈਕਟਰ।
ਏਸੀ ਕੈਮ ਦੇ ਨਾਲ ਪ੍ਰੋਜੈਕਟਰ ਲੈਂਸ ਲੱਗੇ ਆ ਅਗਲੇ ਬੰਨੇ ਤੇ ਬਹੁਤ ਵਧੀਆ ਕੰਡੀਸ਼ਨ ਦਾ, ਸੋਲਾਂ ਨੌ ਅਠਾਈ ਦੇ ਟਾਇਰ ਆ। ਤੇ ਅਗਲੇ ਹੈਗਾ radial M R M R L ਦੇ ਚੁਰੰਜਾ ਜ਼ੀਰੋ ਪੰਜ, ਚੁਰੰਜਾ ਜ਼ੀਰੋ ਪੰਜ। ਇਹਦਾ ਵੀ ਵੀਰ ਮੇਰਾ ਰੇਟ ਨਹੀਂ ਲਿਖਿਆ। ਪਿਛਲੇ ਟਾਇਰ ਹੈਗੇ ਸੋਲਾਂ ਦੇ, ਸੋਲਾਂ ਦੇ ਟਾਇਰ ਇਹਦੇ ਹੈਗੇ ਆ ਸੱਠ ਸੱਠ ਪੈਸੇ ਦੇ ਨੇੜੇ ਹੈਗੇ, ਸੱਠ ਤੋਂ ਵੀ ਉੱਪਰ ਹੋਣਗੇ। ਤੇ ਇਦੂੰ ਗਾਂਹ ਆ ਗਿਆ ਵਾ, ਵੇਟ ਲੱਗੇ ਹੋਏ ਆ ਟਰੈਕਟਰ ਦੇ ਨਾਲ। ਅਗਲੇ ਟਾਇਰ ਹੈਗੇ ਆ ਛੇ ਪੰਜਾਹ ਵੀਹ ਦੇ ਤੇ ਵੇਟ ਅਗਲੇ ਬੰਨੇ ਵੀ ਲੱਗੇ। ਬਹੁਤ ਵਧੀਆ ਕੰਡੀਸ਼ਨ ਦਾ, ਹੁੱਡ ਨਾਲ ਲੱਗੀ ਆ। ਕਿ ਤੁਸੀਂ ਇਹ ਵੀਡੀਓ ਵੇਖਣ ਲਈ ਆਪਣੇ ਚੈਨਲ ਨੂੰ ਕਰ ਦਿਓ subscribe, like, share and comment ਜ਼ਰੂਰ ਕਰਿਓ। ਧੰਨਵਾਦ ਜੀ।